ਕਿਆ ਚੱਲਦਾ ਓਏ ਕੀ ਇਤਨ ਹਮਝਣੇ ਦੀ ਵਿੱਚ ਕੀ ਆ ਤੁਸੀਂ ਜਾਂ ਤੁਸੀਂ ਇੱਥੇ ਹੈਗਾ ਕੀ ਐ ਕੀ ਪ੍ਰੋਬਲਮ ਕੀ ਆ ਨਾ ਇਹ ਸਰ ਇੱਕ ਹਰਦਸਤਾਨਾ ਬਿਲਡਿੰਗ ਖਾਂਦੀ ਐ ਜੀ ਬਰਸਤਾ ਵਾਈਕ ਜੀ ਵੇਖੋ ਆਂ ਕਾਂਦਰਾ ਕੰਦ ਸਾਜੀ ਆ ਤੇ ਤੁਹਾਨੂੰ ਅਜੀਬ ਨਹੀਂ ਲੱਗਦਾ ਵਿੱਚ ਹੈ ਕੀ ਇਹ ਆ ਖਾਣਾ ਤੁਹਾਨੂੰ ਪਤਾ ਪਾਜੀ ਖਾਣਾ ਮੈਂ ਕਿਹਾ ਆਪਾਂ ਡਿਫਰੈਂਟ ਕਰਦੇ ਜੀ ਮੈਨੂੰ ਪਤਾ ਵਾ ਹਣਾ ਪਰ ਆਪਾਂ ਨੂੰ ਕੀ ਲੱਗਦਾ ਤੁਸੀਂ ਜਿਸ ਤਰੀਕੇ ਨਾਲ ਉਹਨਾਂ ਦੀ ਤਰਫਦਾਦੀ ਕਰ ਰਹੇ ਹੋ ਮੇਰੇ ਨਾਲ ਨਹੀਂ ਗਈ ਬਾਅਦ ਮੈਮੋਰੀ ਉੱਥੇ ਗੈਰ ਨਹੀਂ ਮਿਲਦਾ ਅੰਦਰ ਪਾਜੀ ਮੈਂ ਜਾਣਾ ਨਾ ਜਾਵਾਂ ਉਸੇ ਕੰਮ ਕਰੋ ਆਪੋਨੇ ਚੱਲਦੇ ਇੱਧਰ ਆਪੋਨੇ ਜਾਓ ਤੀ ਜਾਓ ਜੀ ਮੈਂ ਬੜੀ ਕਰਦੀ ਮੈਂ ਬੜੀ ਵਰਗਾ ਆਪੋਨੇ ਚੱਲਦੇ ਨੰਨ ਸੱਸ ਜੀ ਮਕੇ ਦੇ ਕੈਂਟ ਚੱਲਣਾ ਅੰਦਰ ਠੀਕ ਹੈ ਹੱਟ ਕੋਈ ਪਹਿਲਾਂ ਟਾਈਮ ਨਹੀਂ ਹੈ ਕਾ ਕੇ ਵੇਲੇ ਪਤਾ ਨਹੀਂ ਕਰੋ ਫੈਕਟ ਤੇ ਮਾਰੋ ਆਈਦਾ ਨਾ ਕਰੋ ਆਵਾ ਬਾਜੀ ਨਾ ਕਰੋ ਕੇ ਪੰਜਾਬ ਰੁਪਈ ਹਵਾ ਬਾਜੀ ਨਹੀਂ ਮਿੱਤਾਂ ਆਪ ਹਵਾ ਬਾਜੀ ਜੀ ਸਰ ਹਵਾ ਤਾਂ ਹੈਗਾ ਕੋਈ ਦੱਸੋ ਮੈਨੂੰ ਕਿ ਤੁਹਾਡ ਕੋਈ ਡਿਪਾਰਟਮੈਂਟ ਨੂੰ ਰੋਕ ਲਵਾਈ ਗਈ ਆ ਤੇ ਇਹ ਅਨ ਇਲੈਗਲ ਫੁੱਲਾ ਤੁਸੀਂ ਦੱਸੋ ਆਪਾਂ ਬੰਦ ਕਰਾ ਦੇ ਪਾਜੀ ਇਹਨਾਂ ਲੱਗਦਾ ਕਿ ਉਹ ਹੈ ਇਹ ਤਾਂ ਐਵੇਂ ਨਹੀਂ ਬੇ ਕੀਤਾ ਉਹ ਕਹਿੰਦੇ ਤੁਸੀਂ ਕਹਿ ਰਹੇ ਹੋ ਨਾ ਤੁਸੀਂ ਕਹਿ ਰਹੇ ਹੋ ਨਾ ਕੋ ਚੰਗਾ ਦੀ ਪਾਜੀ ਤੁਸੀਂ ਕਹਿ ਰਹੇ ਇਹ ਕਿਉਂ ਬਾਕੀ ਕੋਰੋਨਾ ਦੇ ਵਿੱਚ ਵੀ ਉਹ ਪਾ ਟੈਕਾ ਖਾਇਆ ਉਹ ਤੇ ਬਿਨ ਲਾਇਸੈਂਸ ਤੋਂ ਸੀ ਪਾਜੀ ਯਾਰ ਜਿਹੜਾ ਹੋਊਗਾ ਨਾ ਇਹ ਨਹੀਂਗਾ ਇਹ ਨਹੀਂਗਾ ਜਿਹੜਾ ਹੋਊਗਾ ਤੁਸੀਂ ਦੱਸੋ ਜਾਪਾਂ ਆਪਾਂ ਕਿਵੇਂ ਮੰਨ ਸਕਦੇ ਵੀ ਨਹੀਂ ਹੈਗਾ ਜਦ ਤੱਕ ਸਾਨੂੰ ਪਤਾ ਹੋਣਾ ਸਾਡਾ ਰਿਸਟ ਹੁੰਦੀ ਆ ਹਾਂ ਫਰਕਲਾ ਤੋਂ ਕੱਲੇ ਨੂੰ ਲਵਾਵਾਂਗੇ ਆਪਾਂ ਰ ਕੀ ਕਲਾ ਕਰੀਏ ਇੱਥੇ ਨਹੀਂ ਇਹ ਤੁਸੀਂ ਇੱਕ ਲਾਰਡ ਆਰਡਰ ਸਟੇਸ਼ਨ ਕ੍ਰੀਏ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਐਵੇਂ ਆ ਕੇ ਕੇ ਦੁਕਾਨ ਦੇ ਕੇ ਖੋ ਗਏ ਮੈਂ ਆਪਾਂ ਅੰਦਰੋਂ ਹੀ ਚੱਲ ਤਾ ਰਹਿ ਗਏ ਕਾਪੂ ਦੇਖੋ ਸਰੋਪਲੀ ਗੋਪਰਾ ਪ੍ਰਬੰਧਕ ਕਮੇਟੀ ਦੇ ਵੀ ਇੱਥੇ ਐਕਸ਼ਨ ਆਤਾ ਅੱਜ ਜਿਹੜਾ ਵਾ ਧਾਮੀ ਸਾਹਿਬ ਮੈਨੂੰ ਨਹੀਂ ਮੈਂ ਸਿਰਫ ਮੈਂ ਤਾਂ ਆਪਣਾ ਅਕਸਰ ਸਾਹਿਬ ਨੂੰ ਆ ਗਿਆ ਆਪਣੇ ਅਫਸਰਾਂ ਦੇ ਹੁਕਮ ਸਮਝਦਾ ਮੈਨੂੰ ਸਾਰਾ ਸਾਈਟ ਡਿਪਾਰਟਮੈਂਟ ਦੀ ਜਿਗਿਲਸ਼ ਸਮਝਦਾ ਥੈਟਸ ਇਟ ਜੀਐਫੀ ਕਰ ਰਹੇ ਹੋਣਾ ਮੈਂ ਪਾ ਆਪਣਾ ਫਰਜ਼ ਨਿਭਾ ਰਿਹਾ ਤੁਸੀਂ ਪਿੱਛੇ ਹੋ ਗਿਓ ਆਪਾਂ ਇੱਥੇ ਖੜੇ ਪਿੱਛੇ ਹੋ ਜਾ ਇੱਥੇ ਉਹ ਤੁਸੀਂ ਕੋਲ ਹੋਣ ਕਹਿਣਾ ਸਾਡਾ ਸਟਾਈਡ ਤੇ ਖਲੋ ਸਕਦੇ ਇੱਥੇ ਸੱਜੇ ਆਪਾਂ ਇੱਥੇ ਖੜੇ ਆ ਮੇਰੇ ਵੀਰ ਜੀ ਉਹਨਾਂ ਨਾਲ ਬਲਾਓ ਇਹ ਠੇਕਾ ਜਾਂ ਤੁਸੀਂ ਸਾਡੇ ਬਾਹਰ ਤੇ ਮੀਟਿੰਗ ਕਰਾਓ ਸਾਡੀ ਜਿਹਨੇ ਕੋਈ ਅਧਿਕਾਰੀ ਹੈ ਨਾ ਮੈਂ ਮੀਟਿੰਗ ਕਰਾਉਣੀ ਹੈ ਤੁਸੀਂ ਅਧਿਕਾਰੀਆ ਕੋ ਜਾਣਾ ਸਿੱਤੇ ਐਕਸਾਈਜ਼ ਡਿਪਾਰਟਮੈਂਟ ਤੇ ਜਾਓ ਮੈਂ ਕਿਹ ਇਹ ਨਹੀਂ ਪਬਲਿਕ ਦੇ ਬੰਦੇ ਨੂੰ ਮਜਬੂਰ ਕਰਕੇ ਵੀ ਤੂੰ ਆਪਦਾ ਕੰਮ ਛੱਡ ਕੇ ਇੱਥੇ ਆ ਕੇ ਇਹ ਨਾਲ ਗੱਲ ਕਰਨੀ ਕਰ ਕੋਈ ਅਨੁਸਾਰ ਜਾਂ ਤੁਹਾਡਾ ਕੋ ਸਟੇਕ ਹੋਵੇ ਦੁਕਾਨ 'ਚ ਜਾਂ ਤੁਹਾਡੀ ਬਿਲਡਿੰਗ ਇਹ ਹੋਵੇ ਮੈਂ ਤਾਂ ਕਰੂਗਾ ਇਹਦੇ ਕੰਮ ਹੁੰਦਾ ਨਹੀਂ ਮੇਰੇ ਤੇ ਐਕਸਾਈਜ਼ ਡਿਪਾਰਟਮੈਂਟ ਤੇ ਜਾਓ ਤੁਹਾਡਾ ਜਦ ਕਿਆਰੇ ਮੈਂ ਆਰਡਰ ਤੁਹਾਨੂੰ ਲੱਗਦਾ ਵੇ ਪੰਜ ਕਿੱਦਨ ਦਾ ਹੋ ਗਏ ਗਲਤ ਕੰਮ ਕਰ ਰਹੇ ਆ ਉਹ ਬੰਦਿਆਂ ਨੂੰ ਆਜ ਮਾਰ ਕੇ ਪੁੱਛੋ ਕਿ ਇਹਨਾਂ ਨੂੰ ਵਟਰਾਇਆ ਤੁਹਾਨੂੰ ਭਾਇਆ ਅੰਦਰ ਕੀ ਕਰਨਗੇ ਫਿਰ ਅੰਦਰ ਦੱਸੋ ਨਾ ਬਾਹਰ ਜਾਓ ਆਪਾਂ ਦਾ ਸਮਾਨ ਲੈਣਾ ਜੇ ਕਿਸੇ ਨੂੰ ਸ਼ਰਾਬ ਲੈਣ ਦੇ ਸਰਜੋ ਮੇਰੇ ਵੀਰੇ ਆਪਾਂ ਸ਼ਰਾਬ ਲੈਣੀ ਅੰਦਰ ਪੈਲੀ ਲੈਣ ਕਿਉਂ ਨਹੀਂ ਇੱਥੇ ਖੋ ਜੋ ਫਿਰ ਕੱਤੀ ਮਾਰ ਕੇ ਨਹੀਂ ਸਵੇ ਭਾਈ ਇਹਨੇ ਆ ਕੇ ਕੀ ਸ਼ਰਾਬ ਲਈ ਜਾਂਦਾ ਪਹਿਲਾਂ ਉਹਨਾਂ ਨੂੰ ਕਿਹਾ ਕਿ ਵਿਰਚਾ ਕੰਮ ਨਾ ਕਰੋ ਮੈਂ ਜਿਹੜੇ ਟ੍ਰਬਲ ਮੇਕਰ ਹੈ ਨਾ ਮੈਂ ਟ੍ਰਬਲ ਮੇਕਰ ਆਇਡੈਂਟੀਫਾਈ ਕਰਦਾ ਪਿਆ ਹੁਣ ਹੁਣ ਡਿਪਾਰਟਮੈਂਟ ਲਈ ਮੈਕ ਲਈ ਸਮਾਜ ਲਈ ਪ੍ਰੋਬਲਮ ਕ੍ਰੀਏਟ ਕਰਦਾ ਪਿਆ ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰ ਲੋ ਮੈਨੂੰ ਨਹੀਂ ਲੋੜ ਤੇ ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰ ਲੋ ਫਿਰ ਜਿਹੜੀ ਜੋ ਬਹਿਣਾ ਥੁਣਾ ਸਾਈਡ ਤੇ ਆਪਾਂ ਖੜੇ ਐ ਇੱਥੇ ਭਾਜੀ ਆਪਾਂ ਖੜੇ ਆ ਕੋਈ ਗੱਲ ਨਹੀਂ ਖੜੇ ਰੋਜੀ ਕਾ ਖੜੇ